ਨਾਮ ਕੇ ਸਾਜਨ। ਤੇ ਜਿਹੜਾ ਬੰਦਾ ਕਦਮ ਕਦਮ ਦੇ ਉੱਤੇ ਵੈਰੀ ਬਣਾਇਆ ਜਾਏ, ਦੁਸ਼ਮਣ ਬਣਾਈ ਜਾਏ, ਗਲੀਆਂ ਦੇ ਕੱਖ ਵੀ ਦੁਸ਼ਮਣ ਕਰ ਛੱਡੇ ਤੇ ਨਰਕ ਦੇ ਚ ਜੀ ਰਿਹਾ। ਤੇ ਜਿਹਨੇ ਕਦਮ ਕਦਮ ਦੇ ਉੱਤੇ ਮਿੱਤਰਾਂ ਨੂੰ ਜਨਮ ਦਿੱਤਾ, ਬਸ ਉਹੀ ਸਵਰਗ ਵਿੱਚ ਹੈ, ਉਹੀ ਆਨੰਦ ਵਿੱਚ ਹੈ। ਕੋਸ਼ਿਸ਼ ਕਰਿਆ ਕਰੋ, ਵਿਤਕਰੇ ਇੱਕ ਪਾਸੇ, ਦੁਸ਼ਮਣੀ ਇੱਕ ਪਾਸੇ। ਤੇ ਕਈ ਦਫਾ ਮੈਂ ਵੇਖਦਾ ਜਿਸ ਗੁਰਦੁਆਰੇ 'ਚ ਆ ਕੇ ਸਾਰੀ ਦੁਸ਼ਮਣੀ ਮਿਟਾਣੀ ਹੈ, ਲੋਕੀ ਦੁਸ਼ਮਣੀ ਦਾ ਕੇਂਦਰ ਹੀ ਗੁਰਦੁਆਰੇ ਨੂੰ ਬਣਾ ਲੈਂਦੇ। ਜਿੱਥੇ ਆ ਕੇ ਸਾਰੇ ਵਿਤਕਰੇ ਖਤਮ ਕਰ ਦੇਣੇ ਨੇ, ਜ਼ਾਤ ਪਾਤ ਮਿਟਾ ਦੇਣੀ ਹੈ, ਉਸੇ ਨੂੰ ਜ਼ਾਤ ਦਾ ਕੇਂਦਰ ਬਣਾ ਦਿੰਦੇ, ਉਸੇ ਨੂੰ ਵਿਤਕਰੇ ਦਾ ਕੇਂਦਰ ਬਣਾ ਦਿੰਦੇ। ਇਹ ਉਹ ਮਨੁੱਖ ਨੇ ਜੋ ਅੰਮ੍ਰਿਤ ਨੂੰ ਜ਼ਹਿਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਔਰ ਇੱਕ ਉਹ ਭਗਤ ਜਨ ਨੇ ਜੋ ਜ਼ਹਿਰ ਵੀ ਪੀ ਲੈਣ ਤੇ ਅੰਮ੍ਰਿਤ ਹੋ ਜਾਂਦੇ, ਜਿਨ੍ਹਾਂ ਦੀ ਕੋਸ਼ਿਸ਼ ਹੁੰਦੀ ਹੈ ਜ਼ਹਿਰ ਨੂੰ ਅੰਮ੍ਰਿਤ ਕਰਨਾ, ਔਰ ਕਈ ਦਫਾ ਆਮ ਲੋਕਾਂ ਦੀ ਕੋਸ਼ਿਸ਼ ਹੁੰਦੀ ਹੈ ਅੰਮ੍ਰਿਤ ਨੂੰ ਵੀ ਜ਼ਹਿਰ ਕਰਨਾ। ਤਾਂ ਮੈਂ ਅਰਜ਼ ਕਰ ਰਿਹਾ ਸੀ, ਜਿਉਂ-ਜਿਉਂ ਮਨੁੱਖ ਦੇ ਅੰਦਰ ਨਾਮ ਬਾਣੀ ਦਾ ਵਾਸਾ ਹੁੰਦਾ ਹੈ, ਰੱਬੀ ਰਸ ਪੈਦਾ ਹੁੰਦਾ ਹੈ, ਤੇ ਜਿਉਂ ਪਹੁੰਚਦਾ ਹੈ ਕਰਮ ਖੰਡ ਤੱਕ, ਸੰਸਾਰ ਦੇ ਰਹਿਬਰੀ ਪੁਰਸ਼ਾਂ ਨੇ ਕਿਹਾ ਹੈ ਉੱਥੇ ਕੁਝ ਚਿੰਨ੍ਹ ਪ੍ਰਗਟ ਹੋਣਗੇ। ਇਸਲਾਮ ਆਪਣੇ ਢੰਗ ਨਾਲ ਕਹਿੰਦਾ ਹੈ, ਇਸਲਾਮ ਕਹਿੰਦਾ ਹੈ ਉਹ ਬੰਦਾ ਕਰਾਮਾਤੀ ਹੋਵੇਗਾ, ਉਹਦੀ ਆਪਣੀ ਖੋਜ ਹੈ, ਆਪਣੇ ਢੰਗ ਦਾ ਕਹਿਣਾ ਹੈ। ਮੁਹੰਮਦ ਸਾਹਿਬ ਨਾਲ ਉਹਨਾਂ ਨੇ ਬੜੀਆਂ ਕਰਾਮਾਤਾਂ ਜੋੜੀਆਂ। ਬਈ ਮੁਹੰਮਦ ਸਾਹਿਬ ਨੇ ਤੀਰ ਚਲਾਇਆ, ਚੰਦਰਮਾ ਦੇ ਸੱਤ ਟੁਕੜੇ ਹੋ ਗਏ। ਮੁਹੰਮਦ ਸਾਹਿਬ ਇੱਕ ਖੱਡੇ ਵਿੱਚ ਛੁਪ ਗਏ ਕਿਉਂਕਿ ਪਿੱਛੇ ਬਹੁਤ ਵੱਡੀ ਸੈਨਾ ਆ ਰਹੀ ਸੀ, ਮੱਕੜੀ ਨੇ ਜਾਲਾ ਤਣ ਦਿੱਤਾ, ਉੱਥੇ ਛੁਪ ਗਏ। ਇਸ ਤਰ੍ਹਾਂ ਦੀਆਂ ਹਜ਼ਾਰਾਂ ਕਰਾਮਾਤਾਂ ਉਹਨਾਂ ਨੇ ਮੁਹੰਮਦ ਸਾਹਿਬ ਦੇ ਨਾਲ ਜੋੜੀਆਂ। ਕਹਿੰਦੇ ਰੱਬ ਨਾਲ ਜੁੜੇ ਮਨੁੱਖ ਦੀ ਇਹ ਪਹਿਚਾਣ ਹੁੰਦੀ ਹੈ, ਤੇ ਪਹਿਚਾਣ ਉਹ ਇਸ ਢੰਗ ਨਾਲ ਕਰਾਂਦੇ। ਇਸ ਵਾਸਤੇ ਔਰੰਗਜ਼ੇਬ ਨੇ ਸਾਫ਼ ਕਹਿ ਦਿੱਤਾ ਸੀ ਕਿ ਕਰਾਮਾਤ ਦਿਖਾਓ, ਗੁਰੂ ਤੇਗ ਬਹਾਦਰ ਸਾਹਿਬ ਕਰਾਮਾਤ ਦਿਖਾਓ ਤਾਂ ਅਸੀਂ ਮੰਨਾਂਗੇ, ਵਰਨਾ ਨਹੀਂ। ਕਰਾਮਾਤ ਦਿਖਾਉਣ ਵਾਸਤੇ ਰਾਜ਼ੀ ਹੋ ਗਏ ਸਨ। ਜਦ ਭੇਜੇ ਗਏ ਬਾਬਾ ਰਾਮ ਰਾਏ, ਉਹਨਾਂ ਨੇ ਬਥੇਰੀਆਂ ਕਰਾਮਾਤਾਂ ਦਿਖਾ ਦਿੱਤੀਆਂ, ਔਰ ਫਿਰ ਬਾਅਦ ਵਿੱਚ ਗੁਰੂ ਹਰ ਰਾਏ ਸਾਹਿਬ ਨੇ ਮੂੰਹ ਨਹੀਂ ਲਾਇਆ। ਕਹਿਣ ਲੱਗੇ ਨਹੀਂ, ਤੂੰ ਤੇ ਜਾਦੂਗਰੀ ਤੇ ਆ ਗਿਆ, ਮਦਾਰੀਆਂ ਦੇ ਖੇਲ ਕਰਦਾ ਰਿਹਾ ਇੱਕ ਬਾਦਸ਼ਾਹ ਦੇ ਦਰਬਾਰ ਵਿੱਚ, ਉਸ ਤੋਂ ਡਰਦਾ ਹੋਇਆ ਉਹਨੇ ਕਿਹਾ ਤੇ ਤੂੰ ਦਿਖਾਣ ਲੱਗ ਪਿਆ। ਔਰ ਐਸੇ ਮਨੁੱਖ ਉਰਾਰ ਰਹਿ ਜਾਂਦੇ ਨੇ। ਬੜਾ ਜ਼ਿਕਰ ਹੈ ਇਹਨਾਂ ਸਿੱਧੀਆਂ ਦਾ, ਇਸ ਤਰ੍ਹਾਂ ਦੇ ਤਾਂਤਰਿਕ ਯੋਗਾ ਦਾ, ਇਸ ਤਰ੍ਹਾਂ ਦੀਆਂ ਕਰਾਮਾਤਾਂ ਦਾ, ਭਗਤਾਂ ਤੋਂ ਪ੍ਰਗਟ ਹੁੰਦੀਆਂ ਨੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਹੈ, ਪਰਮਾਣੂ ਪਰਯੰਤ ਆਕਾਸ਼ੇ ਦੀਪ ਲੋ ਸੇ ਖੰਡਣੇ, ਗਛੈਣ ਨੈਣ ਭਾਰੈਣ ਨਾਨਕ ਬਿਨਾ ਸਾਧੂ ਨਾ ਸਿੱਧੀਅਤ। ਇੱਕ ਸਟੇਜ ਐਸੀ ਜ਼ਰੂਰ ਹੈ ਕਿ ਮਨੁੱਖ ਅਗਰ ਚਾਵੇ ਤਾਂ ਆਪਣੇ ਆਪ ਨੂੰ ਪਰਮਾਣੂ ਜਿਤਨਾ ਬਾਰੀਕ ਕਰ ਸਕਦਾ ਹੈ। ਪਰਮਾਣੂ ਔਰ ਫਿਰ ਆਕਾਸ਼ਾਂ ਵਿੱਚ ਉਹ ਉੱਡ ਸਕਦਾ ਹੈ ਔਰ ਨੌ ਖੰਡ ਪ੍ਰਿਥਵੀ ਦਾ ਭਰਮਣ ਕਰ ਸਕਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਸੈਕਿੰਡ ਦੇ ਵਿੱਚ ਅੱਖ ਦੀ ਪੁਤਲੀ ਜਿਤਨੀ ਦੇਰ ਥੱਲੇ ਤੋਂ ਉੱਪਰ ਆਉਂਦੀ ਹੈ, ਗਛੈਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧੀਅਤੇ। ਇਤਨੀ ਵੱਡੀ ਕਰਾਮਾਤ ਵੀ ਮਿਲ ਜਾਏ ਤੇ ਬਿਨਾ ਸਤਸੰਗ ਤੋਂ, ਬਿਨਾ ਸੱਚ ਤੱਕ ਪਹੁੰਚਿਆਂ ਅਧਿਆਤਮਕ ਰਸ ਨਹੀਂ ਮਿਲੇਗਾ। ਇਹਦਾ ਮਤਲਬ ਰਸਤੇ 'ਚ ਕੁਛ ਇਹ ਮਿਲਦਾ ਹੈ। ਤੋ ਇਹ ਰਸਤੇ ਦੀ ਗੱਲ ਹੀ ਇਸਲਾਮ ਨੇ ਕੀਤੀ ਹੈ, ਪਹੁੰਚਦੀ ਨਹੀਂ ਬਈ ਉਹ ਬੰਦਾ ਕਰਾਮਾਤੀ ਹੁੰਦਾ। ਕਰਾਮਾਤੀ ਤੇ ਜਿਹੜੇ ਉਰਾਰ ਹੁੰਦੇ ਨੇ ਉਹ ਵੀ ਕਰਨ ਲੱਗ ਪੈਂਦੇ ਨੇ। ਗੋਗੀਆ ਪਾਤਸ਼ਾਹ ਬਹੁਤ ਕੁਝ ਕਰਦਾ ਸੀ। ਹਿੰਦੁਸਤਾਨ ਵਿੱਚ ਬੜੇ ਯੋਗੀ ਨੇ, ਬੜਾ ਕੁਝ ਕਰਦੇ ਨੇ ਔਰ ਲੋਕੀ ਉਹਨਾਂ ਤੋਂ ਬੜਾ ਪ੍ਰਭਾਵਿਤ ਹੋ ਜਾਂਦੇ ਨੇ। ਜ਼ਮੀਨ ਦੇ ਥੱਲੇ ਦਫਨ ਹੋ ਜਾਂਦੇ ਨੇ ਜ਼ਿੰਦਾ ਯੋਗੀ, ਔਰ ਕਹਿੰਦੇ ਨੇ ਇੱਕ ਮਹੀਨੇ ਬਾਅਦ ਕੱਢਣਾ, ਇੱਕ ਮਹੀਨੇ ਬਾਅਦ ਨਿਕਲਦੇ ਨੇ, ਜ਼ਿੰਦਾ ਨਿਕਲਦੇ ਨੇ। ਕੁੰਭ ਦੇ ਮੇਲੇ 'ਚ ਇਹੋ ਜਿਹਿਆਂ ਦੇ ਬਹੁਤ ਕੁਝ ਕਰਤੱਵ ਦੇਖਣ ਨੂੰ ਮਿਲਦੇ। ਕੋਈ ਕੰਡਿਆਂ ਦੀ ਸੇਜਾ ਤੇ ਸੋ ਰਿਹਾ ਹੁੰਦਾ, ਕੋਈ ਅੰਗਾਰਿਆਂ ਤੇ ਪਿਆ ਹੁੰਦਾ, ਕੋਈ ਆਪਣੇ ਆਪ ਨੂੰ ਜ਼ਮੀਨ ਵਿੱਚ ਦਫਨ।